ਜਿਹੜਾ ਬੰਦਾ ਇਲੈਕਟ ਹੀ ਨਹੀਂ ਹੋਇਆ, ਅਸੀਂ ਲੋਕ ਤਾਂ ਸਾਰਾ ਅਮ, ਅ, ਰੌਲਾ ਪਾ ਰਹੇ ਹਾਂ ਹਰੇਕ ਪਾਰਟੀ ਵਾਲੇ ਵੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਇਲੈਕਸ਼ਨ ਹੋਏ ਨਹੀਂ। ਤੇ ਜਿਹੜਾ ਗਵਰਨਮੈਂਟ ਡਾਕੂਮੈਂਟ ਹੈ, ਜਿਹੜਾ ਕਾਰਪੋਰੇਸ਼ਨ ਦਾ ਰਜਿਸਟਰ ਹੈ, ਉਹਦੇ ਤੇ ਕੌਂਸਲਰ ਦੀ ਮੋਹਰ ਲੱਗੀ ਹੋਵੇ, ਇੱਕ so called self declare councillor ਦੀ।
ਸਾਈਨ ਤਾਂ ਮੈਂ ਵੀ ਕਰਦਾ ਪਿਆ ਆਪਣੇ, ਮੈਂ ਆਪਣੇ ਹੀ ਕਰੂੰਗਾ ਹੁਣ, ਮੈਂ ਉਹਨਾਂ ਵਿਰੋਧੀਆਂ ਥੋੜੀ ਕਰੂੰਗਾ।
ਸੋ ਉਹਦੀ ਜਾਂਚ ਕਰਨੀ ਤਾਂ ਬਣਦੀ ਹੈ, ਕਿਉਂਕਿ ਜਿੱਦਾਂ ਹੀ ਸਾਡਾ ਹਾਊਸ ਖਤਮ ਹੋਇਆ ਸੀਗਾ ਮਾਰਚ ਦੋ ਹਜ਼ਾਰ ਬਾਈ 'ਚ, ਇੱਕੋ ਦਮ ਡੀਸੀ ਆਫਿਸ ਵੱਲੋਂ ਨਾ ਰੈੱਡ ਕਾਰਨਰ ਨੋਟਿਸ 'ਚ ਆ ਗਿਆ ਸੀ ਸਾਰਿਆਂ ਨੂੰ, ਕੌਂਸਲਰਸ ਨੂੰ, ਕਿ ਤੁਸੀਂ ਆਪਣੀ ਮੋਹਰ ਦਾ ਯੂਜ਼ ਨਹੀਂ ਕਰ ਸਕਦੇ, ਤੁਸੀਂ ਐਕਸ ਕੌਂਸਲਰ ਹੋ ਗਏ ਹੋ।
ਉਹ ਆਪਣੇ ਸਾਈਨ ਕਰਦੇ ਨੇ, ਆਪਣਾ ਸਾਈਨ ਤਾਂ ਬੰਦਾ ਆਪ ਕਰ ਸਕਦਾ। ਕੌਂਸਲ ਦੀ ਬਿਲਕੁਲ ਗਲਤ ਗੱਲ ਆ।
ਸਾਨੂੰ ਤਾਂ ਫੇਰ ਲੋਕਾਂ ਨੇ ਪਾਵਰ ਦਿੱਤੀ ਸੀ, ਪੰਜ ਸਾਲ ਅਸੀਂ ਕੰਮ ਕੀਤਾ। ਕਈ ਸੀਨੀਅਰ ਕੌਂਸਲਰ ਹੈ, ਅ, ਸ਼ਾਮ ਸੁੰਦਰ ਵੀਰ ਜੀ ਖੜੇ ਆ, ਬਲਕਾਰ ਵੀਰ ਜੀ ਖੜੇ ਆ, ਇਹ ਲੋਕ ਤਾਂ ਪੰਜ ਪੰਜ ਛੇ ਛੇ ਵਾਰੀ ਦੇ ਕੌਂਸਲਰ ਹੈਗੇ ਆ ਤੇ ਇਹਨਾਂ ਦੀ ਮੋਹਰ ਨਹੀਂ ਲੱਗੇਗੀ।
ਇਹ ਐਵੇਂ ਤੁਸੀਂ ਮੇਰੇ ਮੂੰਹ 'ਚ ਗੱਲ ਪਾ ਰਹੇ ਹੈਗੇ ਹੋ। ਉਹ ਉਹਨਾਂ ਕੋਲ ਕੋਈ ਮੁੱਦਾ ਨਹੀਂ, ਬੁਖਲਾ ਚੁੱਕੇ ਨੇ, ਘਬਰਾ ਚੁੱਕੇ ਨੇ, ਆਪਣਾ ਜ਼ਮੀਨੀ ਰਾਜਨੀਤੀ ਉਹ ਖੋ ਚੁੱਕੇ ਨੇ।
ਐਕਸ ਮੇਅਰ ਹੈ, ਐਕਸ ਸੀਨੀਅਰ ਡਿਪਟੀ ਮੇਅਰ ਹੈ, ਪਰ ਜਿਹੜੇ ਹਾਲੇ ਕਦੀ ਇਲੈਕਸ਼ਨ ਹੀ ਨਹੀਂ ਲੜੇ, ਉਹਨਾਂ ਦੀ ਮੋਹਰ ਕਾਗਜ਼ਾਂ ਦੇ ਉੱਪਰ ਦੇਖੀ ਜਾ ਰਹੀ ਹੈ।
ਇਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਮਤਲਬ ਇਹ ਗੱਲਾਂ ਕਰਦੇ ਨੇ, ਲੋਕਾਂ ਨੇ ਨਕਾਰੇ ਹੋਏ ਲੋਕ, ਜਿਨ੍ਹਾਂ ਦੇ ਕੋਲ ਕੋਈ ਫਤਵਾ ਨਹੀਂ ਹੈ, ਕੋਈ ਰੁਤਬਾ ਨਹੀਂ ਹੈ, ਕੋਈ
ਕੀ ਫਿਰ ਉਹ ਐਲੀਜੀਬਲ ਹੈ ਉੱਥੇ ਸਟੈਂਪ ਲਗਾਉਣ ਲਈ ਆਪਣੀ? ਕਾਰਪੋਰੇਸ਼ਨ ਦਾ ਰਜਿਸਟਰ ਹੈ, ਉੱਤੇ ਇੱਕ ਕੌਂਸਲਰ ਲਿਖਿਆ, ਇੱਕ ਐਮ ਐਮਸੀਐਲ ਦੇ ਆਫੀਸਰਸ ਨੇ ਸਾਈਨ ਕਰਨੇ ਆ। ਕੀ ਉਹ ਬੰਦਾ ਉੱਥੇ ਅਥਾਰਟੀ ਉਹਦੇ ਕੋਲ ਇੰਨੀ ਹੈਗੀ ਵੀ ਉਹ ਆਪਣੀ ਸਟੈਂਪ ਲਾਵੇ?
ਲੋਕਾਂ ਦੀ ਪਸੰਦ ਨਹੀਂ ਰਹੇ ਉਹ, ਤੇ ਅੱਜ ਉਹ ਉੱਠ ਕੇ ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ ਯਾਰ?
ਜਿਹੜਾ ਬੰਦਾ ਇਲੈਕਟ ਹੀ ਨਹੀਂ ਹੋਇਆ, ਅਸੀਂ ਲੋਕ ਤਾਂ ਸਾਰਾ ਅਮ, ਅ, ਰੌਲਾ ਪਾ ਰਹੇ ਹਾਂ ਹਰੇਕ ਪਾਰਟੀ ਵਾਲੇ ਵੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਇਲੈਕਸ਼ਨ ਹੋਏ ਨਹੀਂ। ਤੇ ਜਿਹੜਾ ਗਵਰਨਮੈਂਟ ਡਾਕੂਮੈਂਟ ਹੈ, ਜਿਹੜਾ ਕਾਰਪੋਰੇਸ਼ਨ ਦਾ ਰਜਿਸਟਰ ਹੈ, ਉਹਦੇ ਤੇ ਕੌਂਸਲਰ ਦੀ ਮੋਹਰ ਲੱਗੀ ਹੋਵੇ, ਇੱਕ so called self declare councillor ਦੀ।
ਸਾਈਨ ਤਾਂ ਮੈਂ ਵੀ ਕਰਦਾ ਪਿਆ ਆਪਣੇ, ਮੈਂ ਆਪਣੇ ਹੀ ਕਰੂੰਗਾ ਹੁਣ, ਮੈਂ ਉਹਨਾਂ ਵਿਰੋਧੀਆਂ ਥੋੜੀ ਕਰੂੰਗਾ।
ਸੋ ਉਹਦੀ ਜਾਂਚ ਕਰਨੀ ਤਾਂ ਬਣਦੀ ਹੈ, ਕਿਉਂਕਿ ਜਿੱਦਾਂ ਹੀ ਸਾਡਾ ਹਾਊਸ ਖਤਮ ਹੋਇਆ ਸੀਗਾ ਮਾਰਚ ਦੋ ਹਜ਼ਾਰ ਬਾਈ 'ਚ, ਇੱਕੋ ਦਮ ਡੀਸੀ ਆਫਿਸ ਵੱਲੋਂ ਨਾ ਰੈੱਡ ਕਾਰਨਰ ਨੋਟਿਸ 'ਚ ਆ ਗਿਆ ਸੀ ਸਾਰਿਆਂ ਨੂੰ, ਕੌਂਸਲਰਸ ਨੂੰ, ਕਿ ਤੁਸੀਂ ਆਪਣੀ ਮੋਹਰ ਦਾ ਯੂਜ਼ ਨਹੀਂ ਕਰ ਸਕਦੇ, ਤੁਸੀਂ ਐਕਸ ਕੌਂਸਲਰ ਹੋ ਗਏ ਹੋ।
ਉਹ ਆਪਣੇ ਸਾਈਨ ਕਰਦੇ ਨੇ, ਆਪਣਾ ਸਾਈਨ ਤਾਂ ਬੰਦਾ ਆਪ ਕਰ ਸਕਦਾ। ਕੌਂਸਲ ਦੀ ਬਿਲਕੁਲ ਗਲਤ ਗੱਲ ਆ।
ਸਾਨੂੰ ਤਾਂ ਫੇਰ ਲੋਕਾਂ ਨੇ ਪਾਵਰ ਦਿੱਤੀ ਸੀ, ਪੰਜ ਸਾਲ ਅਸੀਂ ਕੰਮ ਕੀਤਾ। ਕਈ ਸੀਨੀਅਰ ਕੌਂਸਲਰ ਹੈ, ਅ, ਸ਼ਾਮ ਸੁੰਦਰ ਵੀਰ ਜੀ ਖੜੇ ਆ, ਬਲਕਾਰ ਵੀਰ ਜੀ ਖੜੇ ਆ, ਇਹ ਲੋਕ ਤਾਂ ਪੰਜ ਪੰਜ ਛੇ ਛੇ ਵਾਰੀ ਦੇ ਕੌਂਸਲਰ ਹੈਗੇ ਆ ਤੇ ਇਹਨਾਂ ਦੀ ਮੋਹਰ ਨਹੀਂ ਲੱਗੇਗੀ।
ਇਹ ਐਵੇਂ ਤੁਸੀਂ ਮੇਰੇ ਮੂੰਹ 'ਚ ਗੱਲ ਪਾ ਰਹੇ ਹੈਗੇ ਹੋ। ਉਹ ਉਹਨਾਂ ਕੋਲ ਕੋਈ ਮੁੱਦਾ ਨਹੀਂ, ਬੁਖਲਾ ਚੁੱਕੇ ਨੇ, ਘਬਰਾ ਚੁੱਕੇ ਨੇ, ਆਪਣਾ ਜ਼ਮੀਨੀ ਰਾਜਨੀਤੀ ਉਹ ਖੋ ਚੁੱਕੇ ਨੇ।
ਐਕਸ ਮੇਅਰ ਹੈ, ਐਕਸ ਸੀਨੀਅਰ ਡਿਪਟੀ ਮੇਅਰ ਹੈ, ਪਰ ਜਿਹੜੇ ਹਾਲੇ ਕਦੀ ਇਲੈਕਸ਼ਨ ਹੀ ਨਹੀਂ ਲੜੇ, ਉਹਨਾਂ ਦੀ ਮੋਹਰ ਕਾਗਜ਼ਾਂ ਦੇ ਉੱਪਰ ਦੇਖੀ ਜਾ ਰਹੀ ਹੈ।
ਇਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਮਤਲਬ ਇਹ ਗੱਲਾਂ ਕਰਦੇ ਨੇ, ਲੋਕਾਂ ਨੇ ਨਕਾਰੇ ਹੋਏ ਲੋਕ, ਜਿਨ੍ਹਾਂ ਦੇ ਕੋਲ ਕੋਈ ਫਤਵਾ ਨਹੀਂ ਹੈ, ਕੋਈ ਰੁਤਬਾ ਨਹੀਂ ਹੈ, ਕੋਈ
ਕੀ ਫਿਰ ਉਹ ਐਲੀਜੀਬਲ ਹੈ ਉੱਥੇ ਸਟੈਂਪ ਲਗਾਉਣ ਲਈ ਆਪਣੀ? ਕਾਰਪੋਰੇਸ਼ਨ ਦਾ ਰਜਿਸਟਰ ਹੈ, ਉੱਤੇ ਇੱਕ ਕੌਂਸਲਰ ਲਿਖਿਆ, ਇੱਕ ਐਮ ਐਮਸੀਐਲ ਦੇ ਆਫੀਸਰਸ ਨੇ ਸਾਈਨ ਕਰਨੇ ਆ। ਕੀ ਉਹ ਬੰਦਾ ਉੱਥੇ ਅਥਾਰਟੀ ਉਹਦੇ ਕੋਲ ਇੰਨੀ ਹੈਗੀ ਵੀ ਉਹ ਆਪਣੀ ਸਟੈਂਪ ਲਾਵੇ?
ਲੋਕਾਂ ਦੀ ਪਸੰਦ ਨਹੀਂ ਰਹੇ ਉਹ, ਤੇ ਅੱਜ ਉਹ ਉੱਠ ਕੇ ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ ਯਾਰ?